ਲਗਉ ਤਿਹ ਧਉਲਹਰ ਜਿਹ ਨਾਹੀ ਹਰਿ ਕੋ ਨਾਉ।
ਆਗਿ ਲਗਉ ਤਿਹ ਧੌਲਹਰ, ਮੈਂ ਕਹਿੰਦਾ ਅੱਗ ਨਾਲ ਜਲ ਜਾਣ ਉਹ ਚਿੱਟੇ ਪੱਥਰ ਵਾਲੇ ਮੰਦਰ, ਜਿੱਥੇ ਹਰ ਕਾ ਨਾਮ ਨਹੀਂ ਜਿੱਥੋਂ ਮੈਂ ਸਿੱਧਾ। ਤੇ ਗੁਰਬਾਣੀ ਤਾਂ ਪਰਮੇਸ਼ਰ ਦਾ ਕਹਿੰਦਾ ਜਲ ਜਾਣ। ਤੇ ਫਿਰ ਅੱਗ ਵਰਸੀ ਸੀ, ਤੋਪਾਂ ਚੱਲੀਆਂ ਸੀ, ਫਿਰ ਕੋਈ ਮਾੜਾ ਕੰਮ ਤਾਂ ਹੋਇਆ ਗੁਰਮਤਿ ਦਾ? ਫਿਰ ਤਾਂ ਗੁਰਮਤਿ ਨੇ ਜੋ ਕਿਹਾ ਸੀ ਉਹੀ ਹੋਇਆ ਸੀ। ਅੱਗ ਤਾਂ ਵਰਸੀ ਸੀ ਉੱਥੇ, ਇਧਰੋਂ ਵੀ ਉਧਰੋਂ, ਇਧਰੋਂ ਵਰਸੀ, ਇਹਨਾਂ ਨੇ ਗੋਲੀਆਂ ਚਲਾਈਆਂ, ਉਹਨਾਂ ਨੇ ਵਰਸੀ, ਉਹਨਾਂ ਨੇ ਚਲੀ। ਅੱਗ ਤਾਂ ਵਰਸੀ ਹੋਈ ਸੀ ਉੱਥੇ,
ਬਿਲਕੁਲ।
ਅੱਗ ਵਰਸਣੀ ਸੀ ਉੱਥੇ। ਗੁਰਮਤਿ ਕਹਿੰਦੀ ਹੈ ਪਰਮੇਸ਼ਰ ਚਾਹੁੰਦਾ ਉੱਥੇ ਅੱਗ ਵਰਸੇ। ਪਰਮੇਸ਼ਰ ਦਾ ਹੁਕਮ ਹੈ, ਗੁਰਬਾਣੀ ਪਰਮੇਸ਼ਰ ਦਾ ਹੁਕਮ। ਆਗਿ ਲਗੋ, ਅੱਗ ਵਰਸੇ ਉੱਥੇ। ਉਹ ਚਿੱਟੇ ਪੱਥਰ ਨੂੰ ਅੱਗ ਤਾਂ ਪੈਣੀ ਨਹੀਂ, ਅੱਗ ਵਰਸੂ ਉੱਥੇ। ਮਾਇਆ ਵਰਸੂ, ਅੱਗ ਵਰਸਦੀ ਹੈ। ਲੜਾਈ ਹੋਊ ਤਾਂ ਅੱਗ ਵਰਸਦੀ ਹੈ। ਤੇ ਕ੍ਰੋਧ ਵਰਸੂ, ਉਹ ਵੀ ਅੱਗ ਵਰਸਦੀ ਹੈ। ਗੋਲੀਆਂ ਚੱਲਣਗੀਆਂ, ਤੋਪਾਂ ਚੱਲਣਗੀਆਂ, ਉਹ ਵੀ ਅੱਗ ਵਰਸਦੀ ਹੈ। ਤਲਵਾਰਾਂ ਚੱਲ ਗਈਆਂ, ਉਹ ਵੀ ਅੱਗ ਵਰਸਦੀ ਹੈ। ਆਗਿ ਲਗਉ ਤਿਹ ਧੌਲਹਰ ਜਿੱਥੇ ਨਾਹੀ ਹਰਿ ਕੋ ਨਾਉ।
ਜਿਹ ਨਾਹੀ ਹਰਿ ਕੋ ਨਾਉ।
ਕਿਸੇ ਕੁਟੀਆ 'ਚ ਤਲਵਾਰਾਂ ਚੱਲੀਆਂ ਹੋਣ, ਇਹੋ ਜਿਹਾ ਰਿਕਾਰਡ ਨਹੀਂ ਸਾਡੇ।
ਝੁੱਗੀ ਦੇ।
ਜਿੱਥੇ ਝੁੱਗੀ ਹੋਵੇ ਉੱਥੇ ਉਹਦੇ ਵਾਸਤੇ ਤਲਵਾਰਾਂ ਚੱਲੀਆਂ ਹੋਣ, ਇਹੋ ਜਿਹਾ ਕੋਈ ਰਿਕਾਰਡ ਨਹੀਂ। ਮੰਦਰਾਂ ਵਾਸਤੇ ਫੌਜ ਕਸ਼ੀ ਹੋਈ ਹੋਵੇ, ਮੰਦਰ ਢਾਹ ਦਿੱਤੇ ਹੋਣ, ਮੰਦਰ ਲੁੱਟ ਲਏ ਹੋਣ, ਇਹੋ ਜਿਹਾ ਵੱਡਾ ਰਿਕਾਰਡ ਹੈ। ਸੋਮਨਾਥ ਦਾ ਮੰਦਰ ਵੀ ਹੈ, ਹੋਰ ਵੀ ਮੰਦਰ ਹੈਗੇ ਨੇ ਜਿਹੜੇ ਢਾਹੇ ਗਏ ਨੇ, ਇਹ ਤਾਂ ਹੈਗੇ। ਸ਼ਾਇਦ ਕਬੀਰ ਉਹ ਮੰਦਰ ਢਾਹਿਆਂ ਨੂੰ ਠੀਕ ਕਹਿ ਰਿਹਾ ਵੀ ਉਹ ਮੰਦਰ ਢਾਉਣੇ ਵਾਲੇ ਹੀ ਸੀ, ਢਾਹ ਤੇ ਕੋਈ ਗੱਲ ਨਹੀਂ। ਲੁਕਵੀਂ ਗੱਲ ਦੇ ਵਿੱਚ ਕਹਿ ਰਿਹਾ ਵੀ ਉਹ ਢਾਉਣ ਵਾਲੇ ਹੀ ਸੀ। ਕਿਉਂ? ਕਬੀਰ ਜੁਲਾਹਿਆਂ ਦੇ ਘਰ ਪੈਦਾ ਹੋਇਆ। ਜੋ ਇਹ ਦੂਈਆਂ ਜਾਤਾਂ ਤੇ ਜ਼ੁਲਮ ਕਰ ਰਹੇ ਸੀ ਲੋਕ, ਜਿਨ੍ਹਾਂ ਦੇ ਕੰਨਾਂ 'ਚ ਸਿੱਕੇ ਢਾਲ ਕੇ ਪਾਏ ਜਾਂਦੇ ਸੀ, ਉਹ ਸਾਰੀ ਹਿਸਟਰੀ ਨੂੰ ਲੈ ਕੇ ਗੱਲ ਕਹਿ ਰਿਹਾ, ਧਿਆਨ 'ਚ ਰੱਖ ਕੇ, ਸਿਮਰਤੀ ਵਾਲੇ ਸਾਰੇ ਖਾਕੇ ਨੂੰ ਧਿਆਨ 'ਚ ਰੱਖ ਕੇ ਆਹ ਗੱਲ ਕਹਿ ਰਿਹਾ ਕਬੀਰ ਵੀ ਜਿੱਥੇ ਸੱਚ ਦਾ ਪ੍ਰਚਾਰ ਹੁੰਦਾ, ਜੇ ਢਹਿ ਢੇਰੀ ਕਰਤੇ ਕਿਸੇ ਨੂੰ, ਚੰਗਾ ਹੋਵੇ ਕਿ ਮਾੜਾ ਹੋਵੇ।